ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਸ਼ੁਰੂ ਕੀਤੀ ਹੋਈ ਹੈ। ਤਾਂ ਬੇਟਾ ਆਪਾਂ ਸਾਲ ਦੋ ਹਜ਼ਾਰ ਚੌਵੀ 'ਚ ਇਸ ਸਾਲ ਜਿਹੜਾ ਪੇਪਰ ਆਇਆ, ਉਹ ਪੇਪਰ ਪੁੱਤ ਆਪਾਂ ਸ਼ੁਰੂ ਕੀਤਾ ਹੋਇਆ ਸੀ, ਮਾਨਸਿਕ ਯੋਗਤਾ ਵਾਲਾ ਪੋਰਸ਼ਨ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਅੱਠ ਸਵਾਲ ਕਰ ਚੁੱਕੇ ਹਾਂ। ਹੁਣ ਬੇਟਾ ਆਪਾਂ ਨੌ ਨੰਬਰ ਸਵਾਲ ਦੇ ਉੱਤੇ ਆ ਗਏ। ਤੁਹਾਨੂੰ ਮੈਂ ਦੱਸਿਆ ਸੀਗਾ ਵੀ ਚਾਰ ਚਾਰ ਸਵਾਲਾਂ ਦੇ ਦਸ ਸੈੱਟ ਆ, ਚਾਲੀ ਸਵਾਲ ਦੀ ਮੈਂਟਲ ਐਬਿਲਿਟੀ ਆਉਣੀ ਹੈ। ਅਤੇ ਇਹਦੇ ਵਿੱਚ ਬੇਟਾ ਬਸ ਤੁਸੀਂ ਦੇਖ ਲਓ, ਕੋਈ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ, ਬਹੁਤ ਆਸਾਨ ਆ। ਮੈਨੂੰ ਲੱਗਦਾ ਸਭ ਤੋਂ ਸੌਖਾ ਪੋਰਸ਼ਨ ਇਹੀ ਹੈਗਾ ਪੇਪਰ ਦਾ। ਅਤੇ ਇਹ ਜਸਟ ਤੁਸੀਂ ਥੋੜ੍ਹਾ ਜਿਹਾ ਇਹਨੂੰ ਓਬਜ਼ਰਵ ਕਰ ਲਓਗੇ ਤਾਂ ਤੁਹਾਨੂੰ ਬੜਾ ਕੌਨਫੀਡੈਂਸ ਆਉਣ ਲੱਗ ਪਊਗਾ ਇਹਦੇ ਵਿੱਚ। ਅਤੇ ਸੋ ਬੇਟਾ ਆਪਾਂ ਦੇਖਦੇ ਹਾਂ। ਆ ਬੇਟਾ ਥੋੜ੍ਹਾ ਜਿਹਾ ਮਿਸਪ੍ਰਿੰਟ ਆ, ਤੁਹਾਨੂੰ ਇਹਦੀ ਪੀ ਡੀ ਐਫ ਸਹੀ ਭੇਜਾਂਗੇ, ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਦਾ ਹਾਂ ਕੀ ਲਿਖਿਆ ਹੋਇਆ ਹੈ ਨਾ, ਵੈਸੇ ਤੁਹਾਨੂੰ ਸ਼ਾਇਦ ਸਮਝ ਨਹੀਂ ਆਊਗੀ। ਕਹਿੰਦਾ ਪ੍ਰਸ਼ਨ ਚਿੱਤਰ ਦੇ ਵਿੱਚ ਕਹਿੰਦਾ ਖੱਬੇ ਪਾਸੇ ਇੱਕ ਪ੍ਰਸ਼ਨ ਚਿੱਤਰ ਦਿੱਤਾ ਗਿਆ ਹੈ ਜਿਸ ਦਾ ਇੱਕ ਭਾਗ ਗਾਇਬ ਦਰਸਾਇਆ ਗਿਆ ਹੈ। ਸੱਜੇ ਪਾਸੇ ਦਿੱਤੇ ਗਏ ਉੱਤਰ ਚਿੱਤਰ A, B, C ਅਤੇ D ਨੂੰ ਧਿਆਨ ਨਾਲ ਦੇਖੋ ਤੇ ਉਸ ਉੱਤਰ ਚਿੱਤਰ ਦਾ ਪਤਾ ਲਗਾਓ ਜਿਸ ਨੂੰ ਬਿਨਾਂ ਦਿਸ਼ਾ ਬਦਲਣ ਤੇ ਪ੍ਰਸ਼ਨ ਚਿੱਤਰ ਦੇ ਪੈਟਰਨ ਨੂੰ ਪੂਰਾ ਕਰਨ ਦੇ ਲਈ ਪ੍ਰਸ਼ਨ ਚਿੱਤਰ ਦੇ ਗਾਇਬ ਭਾਗ ਵਾਲੇ ਥਾਂ ਤੇ ਰੱਖਿਆ ਜਾ ਸਕੇ। ਆਪਣੇ ਉੱਤਰ ਨੂੰ ਦਰਸਾਉਣ ਲਈ O M R ਦੇ ਉੱਤਰ ਪੱਤਰ ਵਿੱਚ ਪ੍ਰਸ਼ਨ ਦੇ ਸੰਗਤ ਸੰਖਿਆ ਦੇ ਸਾਹਮਣੇ ਵਾਲੇ ਚੱਕਰ ਨੂੰ ਕਾਲਾ ਕਰੋ। ਤਾਂ ਬੇਟਾ O M R sheet ਦੇ ਬਾਰੇ ਵੀ ਤੁਹਾਨੂੰ ਵੀਡੀਓ ਸ਼ੇਅਰ ਕਰਾਂਗੇ। O M R sheet ਆਪਾਂ ਭਰਨੀ ਹੁੰਦੀ ਹੈ, ਹਾਲੇ ਤੁਸੀਂ ਪ੍ਰਸ਼ਨ ਨੂੰ ਹੱਲ ਕਰੋ, ਠੀਕ ਹੈ ਬੇਟਾ। ਤਾਂ ਬੇਟਾ ਇਹ ਕਹਿੰਦਾ ਪਿਆ ਵੀ ਖੱਬੇ ਪਾਸੇ ਆਹ ਬੇਟਾ ਪ੍ਰਸ਼ਨ ਚਿੰਨ੍ਹ, ਆਹ ਪ੍ਰਸ਼ਨ ਚਿੱਤਰ ਹੈ, ਇੱਧਰ ਉੱਤਰ ਚਿੱਤਰ ਹੈ, ਠੀਕ ਹੈ। ਕੀ ਕਹਿੰਦਾ ਪਿਆ? ਕਹਿੰਦਾ ਪ੍ਰਸ਼ਨ ਚਿੱਤਰ ਦੇ ਵਾਲੇ ਪਾਸੇ ਇੱਕ ਖਾਨਾ ਮਿਸਿੰਗ ਆ। ਆਹ ਖਾਨਾ ਦੇਖੋ ਪੁੱਤ ਮਿਸਿੰਗ ਹੈ, ਇਹਦੇ ਆਹ ਖਾਲੀ ਹੈ, ਇਹਦੇ ਵਿੱਚ ਦੇਖਣਾ ਵੀ ਇਹਨਾਂ ਦੇ ਵਿੱਚੋਂ ਕਿਹੜਾ ਪੋਰਸ਼ਨ ਆਊਗਾ A, B, C ਤੇ D ਦੇ ਵਿੱਚੋਂ, ਵੀ ਆਹ ਖਾਨਾ ਜਿਹੜਾ ਹੈਗਾ ਫੁੱਲ ਫਿਲ ਹੋ ਜਾਵੇ, ਇਸ ਚਿੱਤਰ ਦੇ ਪੈਟਰਨ ਨੂੰ ਪੂਰਾ ਕਰ ਦਵੇ, ਠੀਕ ਹੈ ਬੇਟਾ। ਤਾਂ ਆਹ ਬੇਟਾ ਆਹ ਦੇਖੋ, ਆਹ ਆਹ ਸਿਰਫ ਆਹ ਖਾਨਾ ਖਾਲੀ ਹੈ। ਆਹ ਖਾਨੇ ਦੇ ਵਿੱਚ ਬੇਟਾ ਕਿਸ ਤਰ੍ਹਾਂ ਦਾ ਪੈਟਰਨ ਆਉਣਾ ਚਾਹੀਦਾ, ਆਪਾਂ ਰਫ ਦੇ ਵਿੱਚ ਬਣਾ ਕੇ ਦੇਖ ਲੈਂਦੇ। ਇਹ ਇਸ ਤਰ੍ਹਾਂ ਕਰਕੇ ਬੇਟਾ ਇਹ ਥੱਲੇ ਨੂੰ ਆਊਗਾ, ਥੱਲੇ ਨੂੰ ਆ ਕੇ ਤੇ ਇੱਥੋਂ ਇੰਜ ਨੂੰ ਚੱਲ ਜੂਗਾ, ਠੀਕ ਹੈ। ਤੇ ਆਹ ਪੁੱਤ ਇਸ ਤਰ੍ਹਾਂ ਕਰਕੇ, ਕਿਉਂਕਿ ਆਹ ਬੈਲੈਂਸ ਹੋਣਾ ਚਾਹੀਦਾ ਨਾ ਚਿੱਤਰ, ਤਾਂ ਆਹ ਚੀਜ਼ ਆ ਅਸੀਂ ਦੇਖਾਂਗੇ। ਇਹ ਬੇਟਾ ਆਪਣਾ ਦਿਮਾਗ ਲੜਾ ਕੇ ਆਪਾਂ ਦੇਖ ਲੈਣਾ ਵੀ ਇਹ ਕਿੱਦਾਂ ਦਾ ਪੈਟਰਨ ਬਣਦਾ ਹੋਊਗਾ। ਹੌਲੀ ਹੌਲੀ ਅਭਿਆਸ ਦੇ ਨਾਲ ਪੁੱਤ ਤੁਹਾਨੂੰ ਪਤਾ ਲੱਗ ਜੂਗਾ ਤਾਂ ਆਹ ਦੇਖੋ ਪੁੱਤ, ਆਹ ਇੱਧਰਲੇ ਪਾਸੇ ਹੋ ਗਿਆ ਹੈ ਨਾ, ਇੱਧਰਲੇ ਪਾਸੇ ਆਹ ਚੀਜ਼ ਆ, ਇੱਧਰਲੇ ਪਾਸੇ ਆਹ ਨੌਬ ਵਾਲਾ ਹੋ ਗਿਆ, ਆਹ ਇੱਧਰਲੇ ਪਾਸੇ ਹੇਠਲੇ ਪਾਸੇ ਤੇ ਇੱਧਰਲੇ ਪਾਸੇ ਨੌਬ ਵਾਲਾ ਹੋ ਜਾਊਗਾ। ਤਾਂ ਆਹ ਚੀਜ਼ ਪੁੱਤ ਆਪਾਂ ਦੇਖ ਲੈਂਦੇ, ਲੱਭ ਲੈਂਦੇ ਹਾਂ ਕਿੱਥੇ ਬਣਦੀ ਹੈ। ਇਹ ਬੇਟਾ ਦਿਮਾਗ ਲੜਾ ਕੇ ਜਦੋਂ ਅਭਿਆਸ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ। ਤਾਂ ਬੇਟਾ ਆਹ ਦੇਖੋ, ਆਹ ਚੀਜ਼ ਹੈ ਜਿਹੜੀ ਆਹ ਡੀ ਆਲਟਰਨੇਟਿਵ ਹੈ ਜਿਹੜਾ ਇਹਨੂੰ ਫੁੱਲਫਿਲ ਕਰਦਾ ਪਿਆ, ਇਸ ਕਰਕੇ ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਦਸ। ਸਵਾਲ ਨੰਬਰ ਦਸ ਦੇ ਵਿੱਚ ਬੇਟਾ ਆਹ ਖਾਨਾ ਮਿਸਿੰਗ ਆ। ਠੀਕ ਹੈ, ਇਹਦੇ ਹੇਠਲੇ ਖਾਨੇ 'ਚ ਦੇਖੋ ਤਾਂ ਇੱਧਰਲੇ ਪਾਸੇ ਆ ਜਿਹੜੀ ਟ੍ਰਾਇੰਗਲ ਜੀ ਬਣੀ ਹੋਈ ਹੈ ਇਹ ਖਾਲੀ ਬਲੈਂਕ ਹੈਗੀ ਹੈ, ਇੱਧਰਲੇ ਪਾਸੇ ਡਾਰਕ ਹੈ, ਡਾਰਕ ਵਾਲੇ ਪਾਸੇ ਵੀ ਜਿਹੜਾ ਹੈਗਾ ਆ, ਠੀਕ ਹੈ, ਤੇ ਇੱਕ ਐ ਨੂੰ ਜਾਂਦੀ ਪਈ, ਇੱਕ ਆ ਲਾਈਨ ਲੱਗੀ ਹੈ, ਇੱਕ ਵਿੱਚ ਆਹ ਬਿੰਦੀ ਲੱਗੀ ਹੋਈ ਹੈ। ਇਸੇ ਤਰ੍ਹਾਂ ਹੀ ਬੇਟਾ ਇਹ ਇੰਜ ਪੈਟਰਨ ਹੈ, ਇਹ ਜਿਹੜਾ ਇੰਜ ਪੈਟਰਨ ਪੂਰਾ ਹੋਊਗਾ। ਠੀਕ ਹੈ, ਇਹ ਇੰਜ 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 ਆ ਕੇ ਪੂਰਾ ਹੋਊਗਾ ਨਾ ਪੈਟਰਨ। ਠੀਕ ਹੈ ਬੇਟਾ, ਤਾਂ ਇਹਦੇ ਸਾਈਡਾਂ ਤੇ ਬਿੰਦੀਆਂ ਹੈਗੀਆਂ, ਇੱਥੇ ਵੀ ਇੱਕ ਬਿੰਦੀ ਬਣਦੀ ਹੋਊਗੀ। ਠੀਕ ਹੈ, ਇਹ ਆਪਾਂ ਆਪ ਪੂਰਾ ਕਰਕੇ ਦੇਖ ਲੈਣਾ। ਠੀਕ, ਤੇ ਇਹਦੇ ਇੱਥੇ ਜਿਹੜੀ ਹੈਗੀ ਹੈ ਇਸ ਲਾਈਨ ਦੇ ਨਾਲ ਰੇਖਾ, ਇਹਦੇ ਇੱਥੇ ਰੇਖਾ ਹੋਊਗੀ। ਅਸੀਂ ਪੁੱਤ ਇੱਥੋਂ ਦੇਖ ਲੈਂਦੇ ਹਾਂ। ਤੇ ਆਹ ਆਹ ਚੀਜ਼ ਹੈ ਜਿਹੜੀ ਡਾਰਕ ਹੋਊਗੀ ਇੱਕ ਪਾਸੇ ਨੂੰ, ਇੱਕ ਪਾਸੇ ਬਲੈਂਕ ਹੈ, ਇੱਕ ਪਾਸੇ ਡਾਰਕ ਆ, ਇੱਕ ਪਾਸੇ ਆ ਖਾਲੀ ਹੈ, ਇੱਕ ਪਾਸੇ ਡਾਰਕ ਆ। ਇਹ ਇੱਧਰਲਾ ਪਾਸਾ ਡਾਰਕ ਹੋਊਗਾ, ਇੱਧਰਲਾ ਪਾਸਾ ਖਾਲੀ ਦਿੱਤਾ ਹੀ ਹੋਇਆ। ਤਾਂ ਬੇਟਾ ਏ ਵਨ ਚਿੱਤਰ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦਾ ਪਿਆ, ਇਸ ਪੈਟਰਨ ਨੂੰ ਪੂਰਾ ਕਰਦਾ ਪਿਆ ਹੈ। ਠੀਕ ਹੈ ਬੇਟਾ, ਤਾਂ ਕਿਉਂਕਿ ਇਸ ਪਾਸੇ ਨੂੰ ਇਹਦੇ ਆਪੋਜ਼ਿਟ ਬਲੈਕ ਸੀ, ਹੋਰ ਤਾਂ ਕੋਈ ਵੀ ਨਹੀਂ ਬਣਦਾ ਪਿਆ, ਤਾਂ ਏ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਗਿਆਰਾਂ। ਸਵਾਲ ਨੰਬਰ ਗਿਆਰਾਂ ਨੂੰ ਧਿਆਨ ਦੇ ਨਾਲ ਦੇਖੋ ਤਾਂ ਬੇਟਾ ਆਹ ਜਿਹੜੇ ਹੈਗੇ ਆ, ਆਹ ਆਹ ਫਿਗਰ ਬਣੀ ਹੋਈ ਹੈ, ਆ ਵਿਚਾਲੇ ਜਿਹੜਾ ਹੈਗਾ ਆਹ ਡਾਰਕ ਆ ਆਹ ਚੀਜ਼ ਹੈ ਨਾ, ਤੇ ਇੱਧਰ ਬੇਟਾ ਇਹ ਇਸ ਤਰ੍ਹਾਂ ਦੀ ਫਿਗਰ ਐਸ ਲੋਟ ਬਣੂਗੀ ਹੈ ਨਾ। ਤੇ ਇਹਦੇ ਵਿੱਚ ਬੇਟਾ ਆ ਇੱਕ ਪਹਿਲੀ ਵੀ ਕੰਡੀਸ਼ਨ ਨੂੰ, ਪਰ ਆ ਵਿਚਾਲੇ ਆ ਖਾਲੀ ਥਾਂ ਆ, ਸਪੇਸ ਆ ਹੈ ਨਾ, ਫਿਗਰ ਤਾਂ ਸੇਮ ਆ ਲਗਭਗ, ਆ ਦੋ ਚਤੁਰਭੁਜ ਬਣੇ ਹੋਏ ਆ, ਵਿਚਾਲੇ ਆਹ ਬਿੰਦੀਆਂ, ਪਰ ਇਹਦੇ ਸੈਂਟਰ ਦੇ ਵਿੱਚ ਸਾਰੇ ਕਿਤੇ ਡਾਰਕ ਆ ਹੈ ਨਾ। ਇਸ ਕਰਕੇ ਆਹ ਸੈਂਟਰ ਵਾਲਾ ਪੋਰਸ਼ਨ ਆ ਜਿਹੜਾ ਡਾਰਕ ਹੈਗਾ, ਇਹਦੇ 'ਚ ਖਾਲੀ ਆ, ਇਹ ਨਹੀਂ ਆਊਗਾ, ਆਹ ਸਾਡਾ ਰਾਈਟ ਆਨਸਰ ਬਣੂਗਾ। ਇਸ ਕਰਕੇ ਬੇਟਾ ਬੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਮੇਰਾ ਖਿਆਲ ਆ ਇਹਦੇ ਤੇ ਇਹਦੇ 'ਚ ਬਸ ਬੇਟਾ ਆਹੀ ਚੇਂਜ ਹੈ, ਇਹਦੇ ਤੇ ਆਹ ਇੱਥੇ ਜ਼ੀਰੋ ਬਣਦੀ ਪਈ ਹੈ ਜਾਂ ਅੱਖ ਜੀ ਬਣਦੀ ਪਈ ਹੈ, ਇਹਦੇ ਵਿੱਚ ਨਹੀਂ ਬਣਦੀ ਕਿਉਂਕਿ ਇਹਦੇ ਸੈਂਟਰ ਵਾਲੇ ਪੁਆਇੰਟਾਂ 'ਚ ਕਿਤੇ ਵੀ ਅੱਖ ਨਹੀਂ ਬਣਦੀ ਪਈ। ਠੀਕ ਹੈ ਬੇਟਾ, ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ ਬਾਰਾਂ ਆ ਗਿਆ। ਸਵਾਲ ਨੰਬਰ ਬਾਰਾਂ ਨੂੰ ਧਿਆਨ ਦੇ ਨਾਲ ਬੇਟਾ ਆਬਜ਼ਰਵ ਕਰ ਲੈਣਾ ਆਪਾਂ।
ਤਾਂ ਜਦੋਂ ਆਪਾਂ ਸਵਾਲ ਨੰਬਰ ਬਾਰਾਂ ਨੂੰ ਧਿਆਨ ਨਾਲ ਆਬਜ਼ਰਵ ਕਰਦੇ ਹਾਂ ਤਾਂ ਬੇਟਾ ਆਹ ਇੱਕ ਪੈਟਰਨ ਬਣਿਆ ਹੋਇਆ ਹੈ, ਹਨਾ? ਹੇਠਲੇ ਪਾਸੇ ਇੱਕ, ਦੋ, ਤਿੰਨ, ਚਾਰ ਟਰਾਇੰਗਲਾਂ ਹੈਗੀਆਂ, ਉੱਪਰਲੇ ਪਾਸੇ ਆ ਤਿੰਨ ਘਰੇ ਜੇ ਬਣੇ ਹੋਏ ਆ ਵਿਸ਼ੇਸ਼ ਕਿਸਮ ਦੇ, ਠੀਕ ਹੈ ਬੇਟਾ? ਤਾਂ ਇਸੇ ਤਰ੍ਹਾਂ ਹੀ ਬੇਟਾ ਇਹ ਵੀ ਇਸੇ ਇਹ ਪੈਟਰਨ ਨੂੰ ਇੱਥੋਂ ਹੀ ਪੂਰਾ ਕਰੂਗਾ ਨਾ, ਇੰਜ ਕਰਕੇ ਇੰਜ ਹੀ ਹੋਊਗਾ, ਠੀਕ ਹੈ? ਥੱਲੜੇ ਪਾਸੇ ਚਾਰ ਟਰਾਇੰਗਲਾਂ। ਇਹ ਬੇਟਾ ਤੁਸੀਂ ਦਿਮਾਗ ਲਾ ਕੇ ਸੋਚ ਲੈਣਾ ਹੈ ਆਪ ਹੀ, ਠੀਕ ਹੈ? ਤਾਂ ਇਹਦੇ ਵਿੱਚ ਬੇਟਾ ਕਿਉਂਕਿ ਉਹ ਕਹਿੰਦਾ ਵੀ ਡਾਇਰੈਕਸ਼ਨ ਵੀ ਨਹੀਂ ਬਦਲਣੀ, ਉੱਪਰ ਆਪਾਂ ਪੜਿਆ ਸੀਗਾ। ਤਾਂ ਆਹ ਦੇਖੋ, ਆ ਚਾਰ ਟਰਾਇੰਗਲਾਂ ਤੇ ਉੱਪਰਲੇ ਪਾਸੇ ਆ ਤਿੰਨ ਘਰੇ ਜੇ ਬਣੇ ਹੋਏ ਆ, ਇਸੇ ਤਰ੍ਹਾਂ ਹੀ ਇੱਥੇ ਵੀ ਘਰੇ ਜੇ ਬਣੇ ਹੋਏ ਆ। ਤਾਂ ਆ ਸੀ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਬਣਦਾ ਪਿਆ, ਕਿਉਂਕਿ ਡਾਇਰੈਕਸ਼ਨ ਵੀ ਚੇਂਜ ਨਹੀਂ ਕਰਨੀ। ਤਾਂ ਸੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਮੈਂਟਲ ਐਬਿਲਿਟੀ ਦੇ ਪੋਰਸ਼ਨ ਦਾ ਭਾਗ ਤੀਜਾ। ਤੁਹਾਨੂੰ ਦੱਸਿਆ ਸੀ ਚਾਰ ਚਾਰ ਸਵਾਲਾਂ ਦਾ ਇੱਕ ਇੱਕ ਸੈੱਟ ਆ ਜਿਹੜਾ ਦਿੱਤਾ ਹੋਇਆ ਹੈਗਾ, ਤੇ ਤੀਜਾ ਸੈੱਟ ਬੇਟਾ ਇਹਦੇ ਨਾਲ ਹੀ ਸਾਡਾ ਕੰਪਲੀਟ ਹੋ ਗਿਆ। ਅਗਲਾ ਸੈੱਟ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।